ਮੈਂ ਮੈਂ ਕਦੀ ਕਿਸੇ ਨੂੰ ਹਰਟ ਨਹੀਂ ਕੀਤਾ, ਮੈਂ ਕਦੀ ਕਿਸੇ ਨੂੰ ਗਾਲ ਨਹੀਂ ਕੱਢੀ, ਮੈਂ ਕਦੀ ਕਿਸੇ ਨੂੰ ਕੁਛ। ਇਹ ਪਰਚੇ ਪਾਉਂਦੇ ਰਹੇ, ਮੈਂ ਕੋਰਟ 'ਚ ਲੜਦੀ ਰਹੀ, ਇਹ ਪਰਚੇ ਪਾਉਂਦੇ ਰਹੇ, ਸਾਨੂੰ ਜੁਡੀਸ਼ਰੀ ਜਿਹੜੀ ਉਹ ਇਨਸਾਫ ਦਿੰਦੀ ਰਹੀ। ਪੁਲਿਸ ਦੀ ਕੀ ਔਕਾਤ ਆ ਕਿ ਜੁਡੀਸ਼ਰੀ 'ਚ ਜਾ ਕੇ ਸਾਨੂੰ ਧਮਕਾਉਣ, ਲੇਕਿਨ ਇਹ ਜੁਡੀਸ਼ਰੀ ਦੇ ਖਿਲਾਫ ਇੰਨਾ ਕੁਛ ਲਿਖਦਾ ਰਿਹਾ, ਫਿਰ ਵੀ ਅਸੀਂ ਨਹੀਂ ਕਦੇ ਕਿਤੇ ਕਹਿੰਦਾ ਜੀ ਮੈਨੂੰ ਘੇਰ ਲਿਆ ਜੀ, ਮੈਨੂੰ ਧਮਕੀ ਦਿੱਤੀ ਜੀ। ਅਸੀਂ ਕਦੀ ਇਹਦੀ ਸ਼ਕਲ ਨਹੀਂ ਦੇਖਦੇ, ਨਾ ਇਹਨੂੰ ਬੁਲਾਉਂਦੇ ਹਾਂ। ਸਾਨੂੰ ਆਪਣੇ ਹੁੰਦੇ ਸੀ, ਬਾਦਲ ਵੀ ਮਿਲਦੇ ਸੀ, ਉਹ ਅਮਰਿੰਦਰ ਸਿੰਘ ਵੀ ਮਿਲਦੇ ਸੀ, ਬਟ ਭਗਵੰਤ ਮਾਨ ਜੀ ਤਾਂ ਕਦੀ ਮਿਲੇ ਨਹੀਂ।
ਪਹਿਲਾਂ ਤਾਂ ਮਿਲਦੇ ਕਾਨੂੰਨ
ਨੋ ਕੁਐਸਚਨ ਆ DGP punjab ਜਿਹਦੇ ਕੰਟਰੋਲ 'ਚ ਸਭ ਕੁਛ ਹੈ, ਲੇਕਿਨ ਅਫਸੋਸ ਇਹ ਆ ਕਿ ਉਹਨਾਂ ਦੇ ਹੀ ਡਿਪਾਰਟਮੈਂਟ ਦੇ ਵਿੱਚ ਇਹ ਸਾਡੇ ਨਾਲ ਸਾਰੀ ਘਪਲਾਬਾਜ਼ੀ ਸੀ।
ਪ੍ਰੋਬਲਮ ਨਹੀਂ ਸੀ।
ਇਹ ਕੋਠੀਆਂ ਖੋਹਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਫਸਾਉਂਦੇ ਸੀ, ਜਿਸ ਤਰ੍ਹਾਂ ਸਰਬਜੀਤ ਸਰਾਭਾ ਨਗਰ ਦੀ ਕੋਠੀ ਆ, ਕਮਲਜੀਤ ਸਿੱਧੂ ਦੀ ਕੋਠੀ ਆ, ਬਿੱਲਾ ਜਵੈਲਰਸ ਦੀ ਕੋਠੀ ਆ, ਕੁਮਾਰ ਮੰਡੀ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਲੁੱਟੇ ਪੁੱਟੇ ਸੀਗੇ। ਇਨ ਬਿਟਵੀਨ ਮੈਂ ਵੀ ਆ ਗਈ ਵਿੱਚ, but I fight for my rights ਕਿ ਨਹੀਂ, ਅਸੀਂ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹਾਂ ਔਰ ਡੈਮੋਕ੍ਰੇਸੀ ਸਿਕਿਉਰਿਟੀ ਆ। ਆ ਇੱਕ ਡਾਕੂਮੈਂਟਸ ਆ, ਮੈਂ ਇਹਨੂੰ ਦੇਖ ਕੇ ਹੈਰਾਨ ਆ। ਇਹ ਬੰਦਾ, ਅਸੀਂ ਪਾਸ ਲੈਣ ਲਈ ਉੱਥੇ ਤਿੰਨ ਤਿੰਨ ਚਾਰ ਚਾਰ ਘੰਟੇ ਖੜੇ ਰਹਿੰਦੇ ਹਾਂ ਕਿ ਐਂਟਰੀ ਪਾਸ ਡੀਜੀਪੀ ਆਫਿਸ ਦੇ ਵਿੱਚ। ਇਹ ਬੰਦੇ ਨੇ ਇੱਕ ਕਲੰਦਰਾ ਬਣਾਇਆ। ਹੁਣ ਪਰਚੇ ਪੁਰਚੇ ਤਾਂ ਇਹਦੇ ਮੁੱਕ ਗਏ, ਕਿਉਂਕਿ ਕੋਈ ਰਸਤਾ ਹੈ ਨਹੀਂ, ਜਵਾਬ ਤਾਂ ਇਹਨਾਂ ਨੂੰ ਦੇਣਾ ਪਊਗਾ। ਰਾਤ ਨੂੰ ਗਿਆਰਾਂ ਵਜੇ ਬੰਦਾ ਸੱਤਵੀਂ ਮੰਜ਼ਿਲ ਤੇ ਹੈੱਡਕੁਆਟਰ ਬੀ ਓ ਆਈ ਦੇ ਵਿੱਚ ਬੈਠਾ ਹੋਇਆ, ਜੋ ਦੇਖ ਕੇ ਸਾਡੀਆਂ ਵੀ ਅੱਖਾਂ ਵਿਸ਼ਵਾਸ ਨਹੀਂ ਕਰਦੀਆਂ, ਕਿਉਂਕਿ ਅਸੀਂ ਡੀਜੀਪੀ ਸਾਹਿਬ ਦੀ ਤਾਂ ਬਹੁਤ ਰਿਸਪੈਕਟ ਕਰਦੇ ਹਾਂ, ਸਟਰਗਲ ਵੀ ਕੀਤੀ ਉਹਨਾਂ ਨੇ, ਬਟ ਹੈਲਪਲੈਸ ਰਹੇ। ਹੁਣ ਜਿਹੜੇ ਡੀਜੀਪੀ ਆ ਉਹ ਤਾਂ ਕਿਸੇ ਨੂੰ ਮਿਲਦੇ ਨਹੀਂ ਜਾਂ ਉਹ ਸਾਨੂੰ ਮਿਲਣ ਹੀ ਨਹੀਂ ਦਿੰਦੇ। ਬਟ ਇਹ ਜਿਹੜਾ ਬੀ ਓ ਆਈ ਬਣਾਇਆ ਹੋਇਆ, ਇਹਦਾ ਨਾਮ ਬੜਾ ਸੋਹਣਾ, bureau of investigation, but ਜੋ ਵੀ ਹੁੰਦਾ ਸਭ ਕ੍ਰਾਈਮ ਦੇ ਹੱਕ ਵਿੱਚ ਹੁੰਦਾ। ਔਰ ਕਿਹੜਾ ਐਸਾ ਆਫਿਸ ਹੈ ਜਿਹੜਾ ਰਾਤ ਨੂੰ ਗਿਆਰਾਂ ਵਜੇ ਸੱਤਵੀਂ ਮੰਜ਼ਿਲ ਦੇ ਉੱਤੇ, ਕਿਹੜਾ ਐਸਪੀ ਤੱਕ ਜਾ ਚੁੱਕੇ ਹੋ? ਭਗਵੰਤ ਮਾਨ ਜੀ ਪਤਾ ਨਹੀਂ ਕਿਉਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ, ਬਟ ਸਾਡੇ ਵੱਲ ਬਿਲਕੁਲ ਨਹੀਂ ਦੇਖਦੇ। ਘੱਟ ਤੋਂ ਘੱਟ ਮੈਂ ਪੱਚੀ ਤੀਹ ਚੱਕਰ ਲਾਏ ਕਿ ਮੈਂ ਮਿਲ ਕੇ ਦੱਸ ਕੇ ਆਵਾਂ ਵੀ ਇੱਥੇ ਕੀ ਹੋ ਰਿਹਾ, ਕਿਉਂਕਿ ਕੱਲ੍ਹ ਨੂੰ ਜਿਸ ਵੇਲੇ ਮੈਡਮ ਜਨੇਬ 'ਚ ਕੇਸ ਜਾਣਾ, ਉੱਥੇ ਆ ਨਹੀਂ ਜਾਣੇ ਟੁੱਟੇ ਫੁੱਟੇ ਲੋਕ, ਉੱਥੇ ਤਾਂ ਡੀਜੀਪੀ ਜਾਊਗਾ, ਸੀਐਮ ਜਾਊਗਾ, ਪ੍ਰਾਈਮ ਮਿਨਿਸਟਰ ਜਾਊਗਾ, ਹੋਰ ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਇਹ ਸਾਰਾ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਸੱਤ ਸਮੁੰਦਰੋਂ ਪਾਰ ਟੀਵੀ। ਤੇ ਅਕਸਰ ਅਸੀਂ ਇਹ ਦੇਖਦੇ ਹਾਂ ਕਿ ਇੱਥੇ ਦੀ ਮਹਿੰਗਾਈ ਤੋਂ ਤੰਗ ਹੋ ਕੇ, ਬੇਰੁਜ਼ਗਾਰੀ ਤੋਂ ਤੰਗ ਹੋ ਕੇ ਲੋਕ ਵਿਦੇਸ਼ਾਂ ਵੱਲ ਨੂੰ ਰੁਖ ਕਰ ਲੈਂਦੇ ਆ, ਇਹ ਸੋਚ ਕੇ ਕਿ ਚਲੋ ਉੱਥੇ ਕਮਾਈ ਕਰਕੇ ਅਸੀਂ ਇੱਥੇ ਆ ਕੇ ਕਾਰੋਬਾਰ ਸ਼ੁਰੂ ਕਰਾਂਗੇ, ਇਨਵੈਸਟਮੈਂਟ ਕਰਾਂਗੇ ਇੱਥੇ ਕਾਰੋਬਾਰ ਦੇ ਅੰਦਰ। ਮਗਰ ਹੁੰਦਾ ਕੀ ਹੈ ਉਹਨਾਂ ਦੇ ਨਾਲ? ਇੱਥੇ ਦੀ ਜੋ ਲੈਂਡ ਮਾਫੀਆ ਉਹਨਾਂ ਦੇ ਪੈਸੇ ਉੱਤੇ, ਜਾਇਦਾਦ ਉੱਤੇ ਇੱਕ ਮਾੜੀ ਅੱਖ ਰੱਖ ਲੈਂਦੀ ਹੈ ਤੇ ਉਹਨਾਂ ਨੂੰ ਬਹੁਤ ਸਾਰੀ ਪਰੇਸ਼ਾਨੀਆਂ ਦੇ ਸਾਹਮਣਾ ਕਰਨਾ ਪੈਂਦਾ। ਇੱਦਾਂ ਦੀ ਇੱਕ ਲੈਂਡ ਮਾਫੀਆ ਤੋਂ ਪੀੜਿਤ ਐਨ ਆਰ ਆਈ ਮਹਿਲਾ joginder kaur sandhu ਜੀ, ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਅਸੀਂ ਮਤਲਬ ਲਾਸਟ ਇੰਟਰਵਿਊ ਵਿੱਚ ਗੱਲ ਕੀਤੀ ਸੀ ਕਿ ਕਿੱਦਾਂ ਲੈਂਡ ਮਾਫੀਆ ਨੇ ਤੁਹਾਨੂੰ ਪਰੇਸ਼ਾਨ ਕੀਤਾ ਹੈ, ਕਈ ਸਾਲ ਹੋ ਚੁੱਕੇ ਹੈ ਤੁਸੀਂ ਇਸ ਚੀਜ਼ ਨਾਲ ਲੜਦੇ ਪਏ ਹੋ, ਕੋਈ ਹੱਲ ਨਹੀਂ ਨਿਕਲਿਆ ਹੈਗਾ, ਇੱਥੋਂ ਦੇ ਇਨਸਾਫ ਦੀ ਕੋਈ ਕਹਿ ਸਕਦੇ ਆ ਕਿ ਉਮੀਦ ਨਹੀਂ ਹੈਗੀ। ਅੱਗੇ ਦਾ ਕੀ ਸੋਚਿਆ ਮੈਮ ਤੁਸੀਂ?
ਮੈਮ, ਅੱਗੇ ਪ੍ਰੋਸੈਸ ਬਹੁਤ ਹੈਗੇ ਆ, ਜ਼ਰੂਰ ਨਹੀਂ ਕਿ ਅਸੀਂ ਇਹਨਾਂ 'ਤੇ ਡਿਪੈਂਡ ਕਰਦੇ ਹਾਂ। ਵੈਸੇ ਬਹੁਤ ਸਾਰੇ ਸਾਡੇ ਪੁਲਿਸ ਆਫੀਸਰਸ ਨੇ ਇਹਦੇ 'ਚ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ, ਬਟ ਕੁਛ ਇੱਕ ਲੋਕ ਹੈਗੇ ਆ ਜਿਹੜੇ ਗਲਤ ਰਾਈਟਿੰਗਸ ਕਰਕੇ, ਪੈਸਾ ਖਾ ਕੇ, ਜਾਂ ਵੀ can say ਕਿ ਉਹਨਾਂ ਨੂੰ ਸ਼ਾਇਦ ਚੰਗਾ ਹੀ ਨਹੀਂ ਲੱਗਦਾ ਕਿ ਇਨਸਾਫ ਮਿਲੇ, ਔਰ ਉਹ ਉਹਨਾਂ ਦਾ ਦਿੱਤਾ ਹੋਇਆ ਇਨਸਾਫ ਜਿਹੜਾ ਇਹਨਾਂ ਨੂੰ ਖਤਮ ਕਰ ਦਿੰਦੇ। ਅਸੀਂ ਫਿਰ ਅੱਗੇ ਵੱਧਦੇ ਹਾਂ, ਫਿਰ ਅਸੀਂ ਰਿਕੁਐਸਟ ਕਰਦੇ ਹਾਂ ਚੀਫ ਮਿਨਿਸਟਰ ਨੂੰ। ਉਹ ਪਹਿਲਾਂ ਤਾਂ ਮਿਲਦੇ ਹੁੰਦੇ ਸੀ, ਬਾਦਲ ਵੀ ਮਿਲਦੇ ਸੀ, ਉਹ ਅਮਰਿੰਦਰ ਸਿੰਘ ਵੀ ਮਿਲਦੇ ਸੀ, ਬਟ ਭਗਵੰਤ ਮਾਨ ਜੀ ਤਾਂ ਕਦੀ ਮਿਲੇ ਨਹੀਂ। ਨੋ ਕੁਐਸਚਨ ਆ DGP punjab ਜਿਹਦੇ ਕੰਟਰੋਲ 'ਚ ਸਭ ਕੁਛ ਹੈ, ਲੇਕਿਨ ਅਫਸੋਸ ਇਹ ਆ ਕਿ ਉਹਨਾਂ ਦੇ ਹੀ ਡਿਪਾਰਟਮੈਂਟ ਦੇ ਵਿੱਚ ਇਹ ਸਾਡੇ ਨਾਲ ਸਾਰੀ ਘਪਲਾਬਾਜ਼ੀ ਹੋ ਰਹੀ ਹੈ।
ਸੀਗੀਆਂ, ਬਹੁਤ ਪਰੇਸ਼ਾਨ ਤੁਹਾਨੂੰ ਕੀਤਾ ਗਿਆ, ਕਿ ਅੱਜ ਵੀ ਉੱਦਾਂ ਦੇ ਹਾਲਾਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ?
ਮੈਮ, ਇਕੱਲਾ ਮੈਨੂੰ ਨਹੀਂ ਪਰੇਸ਼ਾਨ ਕੀਤਾ, ਅਸੀਂ ਸੈਂਤੀ ਬੰਦੇ, ਹਰਦੀਪ ਸਿੰਘ ਢਿੱਲੋਂ ਸਾਡੇ ਆਈ ਜੀ ਸੀ, ਉਹਦੇ ਕੋਲ ਪੇਸ਼ ਹੋਏ ਸੀ, ਪਰਚੇ ਵੀ ਦਰਜ ਹੋਏ, ਬਟ ਇੱਕ ਔਰਤ ਹੈ ਹੀ ਨਹੀਂ ਜਿਹੜੀ ਉਹਦੇ ਵੱਲੋਂ ਇਹਨਾਂ ਨੇ ਇਨਕੁਆਇਰੀ ਲਾ ਕੇ, ਉਹਦਾ ਐਡਰੈਸ ਵੀ ਹੈ ਨਹੀਂ, ਇੱਕ ਬੋਗਸ ਇਨਕੁਆਇਰੀ ਕਰਕੇ ਬਹੁਤ ਗੈਰ ਕਾਨੂੰਨੀ ਢੰਗ ਦੇ ਨਾਲ ਇਹਨਾਂ ਨੇ ਸਾਨੂੰ ਦਿੱਤਾ ਹੋਇਆ ਰਾਈਟ ਜਿਹੜਾ ਉਹ ਖੋਹ ਲਿਆ। ਉਹ ਤੋਂ ਬਾਅਦ ਫਿਰ ਚੱਲ ਪਏ ਅਸੀਂ, ਚਲੋ ਸੀ ਐਮ ਦੇ, ਚਲੋ ਡੀ ਜੀ ਪੀ ਦੇ, ਚਲੋ ਗਵਰਨਰ ਸਾਹਿਬ ਦੇ, ਚਲੋ ਉੱਥੇ ਬਹੁਤ ਕੁਛ ਹੋਇਆ। ਲੇਕਿਨ ਹੁਣ ਲਾਸਟ ਦੇ ਉੱਤੇ ਟਰਾਈ ਕਰਨ ਲੱਗੇ ਹਾਂ, ਅਗਰ ਨਹੀਂ ਸੁਧਰਨਗੇ ਤੇ ਫਿਰ ਅਸੀਂ ਆਪਣੀ ਇੰਟਰਨੈਸ਼ਨਲ ਕੋਰਟ ਜਿਹੜੀ ਜਨੇਵ ਦੇ ਵਿੱਚ ਆ, ਜਿੱਥੇ ਹਿਊਮਨ ਰਾਈਟਸ ਹੈ, ਫਿਰ ਉੱਥੇ ਜਾਵਾਂਗੇ, ਕਿਉਂਕਿ ਲਾਈਫ ਤਾਂ ਖਤਮ ਕਰ ਦਿੱਤੀ ਇਹਨਾਂ ਨੇ, ਵੀਹ ਸਾਲ ਹੋ ਗਏ।
ਇੰਨੀ ਅਸੀਂ ਇਰੈਗੂਲਰਿਟੀ, ਇੰਨੀ ਇਲੀਗਲ ਪੁਲਿਸ ਨਹੀਂ ਦੇਖੀ ਸੀ ਜਿੰਨੀ ਸਾਡੇ ਪੰਜਾਬ ਦੇ ਵਿੱਚ ਹੋ ਚੁੱਕੀ ਆ।
ਕਿ ਇੱਕ ਵਾਰੀ ਸੰਖੇਪ ਵਿੱਚ ਦੱਸੋ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਹਾਡੇ ਨਾਲ ਕੀ ਕੁਝ ਵਾਪਰਿਆ ਹੈ?
ਮੈਂ ਮੇਰੇ ਨਾਲ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਇਹ ਕੋਠੀਆਂ ਖੋਹਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਫਸਾਉਂਦੇ ਸੀ। ਜਿਸ ਤਰ੍ਹਾਂ ਸਰਬਜੀਤ ਸਰਾਭਾ ਨਗਰ ਦੀ ਕੋਠੀ ਆ, ਕਮਲਜੀਤ ਸਿੱਧੂ ਦੀ ਕੋਠੀ ਆ, ਬਿੱਲਾ ਜਵੈਲਰਸ ਦੀ ਕੋਠੀ ਆ, ਕੁਮਾਰ ਮੰਡੀ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਲੁੱਟੇ ਪੁੱਟੇ ਸੀਗੇ। ਇਨ ਬਿਟਵੀਨ ਮੈਂ ਵੀ ਆ ਗਈ ਵਿੱਚ, but I fight for my rights ਕਿ ਨਹੀਂ, ਅਸੀਂ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹਾਂ ਔਰ ਡੈਮੋਕ੍ਰੇਸੀ ਇਹਨੂੰ ਅਲਾਓ ਨਹੀਂ ਕਰਦੀ ਕਿ ਤੁਸੀਂ ਲੋਕਾਂ ਨੂੰ ਇਸ ਤਰ੍ਹਾਂ ਲੁੱਟੋ। ਇਹ ਜੋ ਲੈਟਰਸ ਹੈ ਸਾਰੀਆਂ ਡੀਜੀਪੀ, ਹੋਮ ਮਿਨਿਸਟਰੀ, ਮੁੱਖ ਮੰਤਰੀ, ਪ੍ਰਾਈਮ ਮਿਨਿਸਟਰ ਸਾਰੇ, ਬਟ ਕੁਛ ਇੱਕ ਲੋਕ ਉੱਥੇ ਬੈਠੇ ਹੋਏ ਹੈੱਡਕੁਆਟਰ 'ਚ ਜਿਹੜੇ ਇਹਨਾਂ ਇਨਕੁਆਇਰੀਜ਼ ਨੂੰ ਛੁਪਾ ਲੈਂਦੇ ਆ।
ਅੱਛਾ।
ਹਾਂਜੀ,
ਤੇ ਹਾਂਜੀ, ਇਹ ਜ਼ਰੂਰ ਦੱਸੋ ਕਿ ਹੁਣ ਮਤਲਬ ਕਿ ਕਿੱਦਾਂ ਦਾ ਤੁਹਾਡੇ ਤੇ ਇਲਜ਼ਾਮ ਲਗਾਇਆ ਗਿਆ ਵੇ?
ਹੁਣ ਇਹਨਾਂ ਕੋਲ ਕੁਛ ਬਚਿਆ ਨਹੀਂ। ਵਿਚਾਰੇ ਪਰਚੇ ਪੁਰਚੇ ਦਰਜ ਕਰਕੇ ਥੱਕ ਗਏ, ਜੱਜਿਸ ਨੂੰ ਧਮਕੀਆਂ ਦੇ ਕੇ ਥੱਕ ਗਏ, ਹਾਈ ਕੋਰਟ ਦੀ ਬਲੰਕਟ ਬੇਲ ਪਾੜ ਕੇ ਸੁੱਟ ਦਿੱਤੀ, ਕਿਉਂਕਿ ਕਹਿੰਦੇ ਅਸੀਂ ਹਾਈ ਕੋਰਟ ਨੂੰ ਵੀ ਨਹੀਂ ਮੰਨਦੇ, ਅਸੀਂ ਜੁਡੀਸ਼ਰੀ ਨੂੰ ਵੀ ਨਹੀਂ ਮੰਨਦੇ, ਅਸੀਂ ਉਹਨੂੰ ਅਸੀਂ ਬਾਕੀ ਹਿਊਮਨ ਰਾਈਟਸ ਤਾਂ ਇੱਥੇ ਹੈ ਹੀ ਨਹੀਂ ਗੇ, ਨਾ ਕੋਈ ਸੋਸ਼ਲ ਸਿਕਿਉਰਿਟੀ ਹੈ। ਆਹ ਇੱਕ ਡਾਕੂਮੈਂਟਸ ਆ, ਮੈਂ ਇਹਨੂੰ ਦੇਖ ਕੇ ਹੈਰਾਨ ਆ। ਇਹ ਬੰਦਾ, ਅਸੀਂ ਪਾਸ ਲੈਣ ਲਈ ਉੱਥੇ ਤਿੰਨ ਤਿੰਨ ਚਾਰ ਚਾਰ ਘੰਟੇ ਖੜ੍ਹੇ ਰਹਿੰਦੇ ਹਾਂ ਕਿ ਐਂਟਰੀ ਪਾਸ ਡੀਜੀਪੀ ਆਫਿਸ ਦੇ ਵਿੱਚ। ਇਹ ਬੰਦੇ ਨੇ ਇੱਕ ਕਲੰਦਰਾ ਬਣਾਇਆ। ਹੁਣ ਪਰਚੇ ਪੁਰਚੇ ਤਾਂ ਇਹਦੇ ਮੁੱਕ ਗਏ, ਕਿਉਂਕਿ ਕੋਈ ਰਸਤਾ ਹੈ ਨਹੀਂ, ਜਵਾਬ ਤਾਂ ਇਹਨਾਂ ਨੂੰ ਦੇਣਾ ਪਊਗਾ। ਰਾਤ ਨੂੰ ਗਿਆਰਾਂ ਵਜੇ ਬੰਦਾ ਸੱਤਵੀਂ ਮੰਜ਼ਿਲ ਤੇ ਹੈੱਡਕੁਆਟਰ ਬੀ ਓ ਆਈ ਦੇ ਵਿੱਚ ਬੈਠਾ ਹੋਇਆ, ਜੋ ਦੇਖ ਕੇ ਸਾਡੀਆਂ ਵੀ ਅੱਖਾਂ ਵਿਸ਼ਵਾਸ ਨਹੀਂ ਕਰਦੀਆਂ, ਕਿਉਂਕਿ ਅਸੀਂ ਡੀਜੀਪੀ ਸਾਹਿਬ ਦੀ ਤਾਂ ਬਹੁਤ ਰਿਸਪੈਕਟ ਕਰਦੇ ਹਾਂ, ਸਟਰਗਲ ਵੀ ਕੀਤੀ ਉਹਨਾਂ ਨੇ, ਬਟ ਹੈਲਪਲੈਸ ਰਹੇ। ਹੁਣ ਜਿਹੜੇ ਡੀਜੀਪੀ ਆ ਉਹ ਤਾਂ ਕਿਸੇ ਨੂੰ ਮਿਲਦੇ ਨਹੀਂ ਜਾਂ ਉਹ ਸਾਨੂੰ ਮਿਲਣ ਹੀ ਨਹੀਂ ਦਿੰਦੇ। ਬਟ ਇਹ ਜਿਹੜਾ ਬੀ ਓ ਆਈ ਬਣਾਇਆ ਹੋਇਆ, ਇਹਦਾ ਨਾਮ ਬੜਾ ਸੋਹਣਾ, bureau of investigation, but ਜੋ ਵੀ ਹੁੰਦਾ ਸਭ ਕ੍ਰਾਈਮ ਦੇ ਹੱਕ ਵਿੱਚ ਹੁੰਦਾ। ਔਰ ਕਿਹੜਾ ਐਸਾ ਆਫਿਸ ਆ ਜਿਹੜਾ ਰਾਤ ਨੂੰ ਗਿਆਰਾਂ ਵਜੇ ਸੱਤਵੀਂ ਮੰਜ਼ਿਲ ਦੇ ਉੱਤੇ ਕਿਹੜਾ ਐਸ ਪੀ ਆ ਕੇ ਬੈਠ ਗਿਆ, ਸਾਨੂੰ ਇਹ ਨਹੀਂ ਸਮਝ ਆਈ। ਵੈਲ ਐਨੀਵੇ ਕੋਰਟ ਹੈਗੀ ਆ, ਕੋਰਟ 'ਤੇ ਸਾਨੂੰ ਭਰੋਸਾ ਪਹਿਲਾਂ ਵੀ ਰਿਹਾ, ਹੁਣ ਵੀ ਰਹੂਗਾ। ਔਰ ਇਹਦੇ ਆ ਕਲੰਦਰੇ ਕਲੁੰਦਰੇ ਜੇ ਤਾਂ ਇੱਕ ਜ਼ੀਰੋ ਆ, ਕਿਉਂਕਿ ਸਾਰਾ ਫਰਾਡ ਲਿਖਿਆ ਹੋਇਆ। ਇਹਨਾਂ ਦੇ ਫੈਸਲੇ ਜਿਹੜੇ ਹੋ ਚੁੱਕੇ ਹੋ ਆ, ਇਹਦੀਆਂ ਇਨਕੁਆਇਰੀਜ਼ ਹੋ ਚੁੱਕੀਆਂ ਆ। ਬਟ ਹੁਣ ਸਾਡਾ ਇੱਕੋ ਇੱਕ ਸਟੈਪ ਜਿਹੜਾ ਹੱਕ ਤਾਂ ਮੈਡਮ ਅਸੀਂ ਜੈਨੂਅਨ ਆ, ਅਸੀਂ ਮਾਲਿਕ ਹਾਂ। ਇਹਨਾਂ ਨੇ ਜਿੰਨੇ ਮਰਜ਼ੀ ਹੱਥਕੰਡੇ ਅਪਣਾਏ। ਇਹ ਵਾਲੀ ਕੋਠੀ ਤਾਂ ਕਹਿੰਦੇ ਸੀ ਕੁਛ ਵੀ ਹੋ ਜਾਵੇ, ਇਹਦਾ ਮਰਡਰ ਕਰ ਦਿਓ, ਛੱਡਣੀ ਨਹੀਂ।
ਅੱਛਾ।
ਫਿਰ ਤੁਸੀਂ ਦੇਖੋ, ਉਹ ਬੰਦਾ ਜਿਹੜਾ ਇਲੀਗਲ ਹਥਿਆਰ ਮੰਗਾਉਂਦਾ, ਜਿਹਦੇ ਕੋਲ ਹਥਿਆਰ ਸਰਕਾਰ ਨੇ ਦਿੱਤੇ ਹੋਏ ਆ, ਜਿਹਦੇ ਕੋਲ ਉਹ ਡਰੱਗ ਦੇ ਪਤਾ ਨਹੀਂ ਕਾਹਦੇ ਟੀਕੇ ਚੱਕੀ ਫਿਰਦਾ ਬੰਦੇ ਮਰਨ ਲਈ, ਤੁਸੀਂ ਦੱਸੋ ਉਹ ਬੰਦਾ ਮੈਂ ਉਹਨੂੰ ਕਿੱਦਾਂ ਕਿਡਨੈਪ ਕਰ ਸਕਦੀ ਹਾਂ?
ਹੂੰ
ਚਲੋ ਬਣਾਤਾ, ਬਟ ਲੁਧਿਆਣਾ ਪੁਲਿਸ ਨੇ ਨਹੀਂ ਮੰਨਿਆ, ਉਹਨਾਂ ਨੇ ਕੈਂਸਲ ਕਰਤਾ। ਫਿਰ ਕੋ ਕੋਈ ਡੀਐਸਪੀ ਮੋਹਨ ਲਾਲ ਸੀਗਾ, ਮੈਂ ਉਹਦੀ ਅੱਜ ਤੱਕ ਸ਼ਕਲ ਨਹੀਂ ਦੇਖੀ। ਕਹਿੰਦੇ ਜੀ ਉਹਨੇ ਮੇਰੇ ਬਿਆਨ ਲਿਖੇ। ਦੱਸੋ, ਇੱਕ ਬੰਦਾ ਹੀ ਨਹੀਂ ਤੁਸੀਂ ਦੇਖਿਆ, ਉਹ ਬਿਆਨ ਕਿੱਦਾਂ ਲਿਖ ਲਊਗਾ? ਵੈਲ ਲਿਖ ਲੈ, ਕੋਰਟ 'ਚ ਚਲਾ ਗਿਆ। ਪਤਾ ਨਹੀਂ ਛੇ ਸੱਤ ਮੇਰੇ ਕੋਲ ਉਹਨਾਂ ਦੀਆਂ ਜੱਜ ਸਾਹਿਬ ਦੀਆਂ ਦਿੱਤੀਆਂ ਹੋਈਆਂ ਕਮੈਂਟਸ ਆ। ਪਤਾ ਨਹੀਂ ਕਿੰਨੇ ਜੱਜਿਸ ਨੂੰ ਇਹਨੇ ਸ਼ਿਕਾਇਤਾਂ ਕੀਤੀਆਂ ਵੀ ਇਹ ਵੀ ਨਹੀਂ ਚੰਗਾ, ਉਹ ਵੀ ਨਹੀਂ ਚੰਗਾ, ਉਹ ਵੀ ਨਹੀਂ ਚੰਗਾ।
ਹੂੰ
ਫਿਰ ਇੱਕ ਜੱਜ ਨੂੰ ਇਹਨੇ ਧਮਕੀ ਦਿੱਤੀ, ਕਹਿੰਦਾ ਜੇ ਤੂੰ ਮੇਰੇ ਵਿਰੁੱਧ ਕੀਤਾ ਕੇਸ, ਮੈਂ ਤੈਨੂੰ ਸੋਧ ਦੂੰ।
ਅੱਛਾ।
ਮੈਂ ਸ਼ਹਿਰ ਦੇ ਵਿੱਚ ਗੁੰਡੇ ਪਾਲੇ ਹੋਏ ਆ। ਤੇ ਜੱਜ ਸਾਹਿਬ ਨੇ ਲਿਖਿਆ ਕਿ ਇਹ ਬੰਦਾ ਧਮਕੀ ਦੇ ਕੇ ਗਿਆ ਵੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਬਟ ਕੌਣ ਕਰਦਾ?
ਅੱਛਾ।
ਇਹਨਾਂ ਨੂੰ ਤਾਂ ਸਿਰਫ ਅਸੀਂ ਦਿਖਦੇ ਹਾਂ। ਜਿੰਨਾ ਜਿਹੜਾ ਕਮਲਜੀਤ ਸਿੱਧੂ, ਉਹਦੀ ਚਾਰ ਸੌ ਗਜ ਦੀ ਕੋਠੀ ਆ।
ਹੂੰ
ਜਿਹੜਾ ਉਹ ਸਰਬਜੀਤ ਸਿੰਘ, ਉਹਦੀ ਤਾਂ ਕਰੋੜਾਂ ਦੀ, ਸਰਾਭਾ ਨਗਰ ਆਪਣੇ ਸਕੂਲ, ਕਨਵੈਂਟ ਸਕੂਲ ਦੀ ਬੈਕ ਸਾਈਡ ਦੇ ਉੱਤੇ। ਸੋ ਇਸ ਤਰ੍ਹਾਂ ਹੀ ਸਾਰੇ ਜਿੰਨੇ ਵੀ ਵੈਲ ਟੂ do ਲੋਕ ਸੀਗੇ, ਇਹਨਾਂ ਨੇ ਉਹ ਸਾਰੇ ਪੂਰੇ ਦਾ ਪੂਰਾ ਪਰਿਵਾਰ ਮੈਡਮ ਇਨਵੋਲਵ ਕਰ ਦਿੰਦੇ ਆ ਕਿ ਕੋਈ ਬੰਦਾ ਪਿੱਛੇ ਆਉਣ ਵਾਲਾ ਰਹੇ ਨਾ। ਮੈਂ ਇਹਨੂੰ ਕਿਡਨੈਪ ਕੀਤਾ, ਸੋ ਸੋ ਸ਼ੇਮਫੁਲ। ਇਹ ਲਿਖਦਾ ਆ, ਕਹਿੰਦਾ ਇਹਦੇ ਘਰ ਵਾਲਾ ਵੀ ਇਹਦੇ ਨਾਲ ਸੀ। ਮੇਰੇ ਹਸਬੰਡ ਹਾਰਟ ਅਟੈਕ ਨਾਲ ਉਸ ਵੇਲੇ ਲਿਓਨ ਹਸਪੀਟਲ ਦੇ ਵਿੱਚ ਐਡਮਿਟ ਸੀਗੇ, ਲੇਕਿਨ ਅੰਨੇ ਹੋਏ ਉਹ ਪੁਲਿਸ ਵਾਲੇ ਜਿਹੜੇ ਇਹ ਸਭ ਵਾਹਿਯਾਤ ਗੱਲਾਂ ਲਿਖਦੇ ਆ।
ਅੱਛਾ। ਅੱਛਾ।
ਬਟ ਅਸੀਂ ਕਦੀ ਵੀ ਇਹਨਾਂ ਲੋਕਾਂ ਨੂੰ ਪੁੱਛਣ ਨਹੀਂ ਜਾਂਦੇ ਵੀ ਕਿਉਂ ਲਿਖਦੇ ਆ। ਲਿਖੋ, ਜਸਟਿਸ ਹੈ ਅੱਗੇ, ਆਪਣੀ ਜੁਡੀਸ਼ਰੀ ਹੈ, ਆਪੇ ਦੇਖੂਗੀ।
ਬਿਲਕੁਲ।
ਅਗਰ ਨਹੀਂ ਲਾਸਟ ਨਾ ਹੁਣ ਮੈਂ ਮੇਰੇ ਕੋਲ ਵੈਸੇ ਵੀ ਹੁਣ ਮੈਂ ਬਹੁਤ ਬਿਮਾਰ ਰਹੀ ਹਾਂ, ਮੈਨੂੰ heart attack, paralyse, brain haemorrhage ਹੁਣੀ ਆ ਕੇ ਹਟਿਆ। ਮੈਂ ਤਾਂ ਆਪਣੀ ਇੰਟਰਨੈਸ਼ਨਲ ਕੋਰਟ ਜਨੇਵ ਜਾਊਂਗੀ ਔਰ ਇਹਨਾਂ ਦੀਆਂ ਕਰਤੂਤਾਂ ਸੁਣ ਕੇ ਜੱਜ ਜਿਹੜੇ ਹੈਗੇ ਉਹ ਕੀ ਸੋਚਣਗੇ? ਸੋ ਸ਼ੇਮਫੁਲ। ਮੋਦੀ ਜੀ ਜਾਂਦੇ ਆ, ਸਾਡੇ ਯੂਰਪ ਘੁੰਮ ਕੇ ਆਉਂਦੇ ਆ, ਬੱਲੇ ਬੱਲੇ ਜੀ ਸਾਡੇ ਡੈਮੋਕ੍ਰੇਸੀ ਹੈ। ਵੈਸੇ ਵੀ ਇੰਡੀਆ ਦੀ ਡੈਮੋਕ੍ਰੇਸੀ ਵਰਲਡ ਦੇ ਵਿੱਚ ਮਸ਼ਹੂਰ ਆ, ਬਟ ਅੰਦਰ ਕੀ ਹੋ ਰਿਹਾ ਇਹ ਚੀਜ਼ ਨੂੰ ਕੋਈ ਨਹੀਂ ਦੇਖਦਾ। ਹੁਣ ਦੇਖੂਗੇ ਜਿਸ ਵੇਲੇ ਇਹ ਮਾਮਲਾ ਜਿਹੜਾ ਓਪਨ ਹੋਊਗਾ ਉੱਥੇ।
ਕਿ ਅੱਜ ਵੀ ਮੈਮ ਲੈਂਡ ਮਾਫੀਆ ਵੱਲੋਂ ਇਸ ਘਰ ਨੂੰ ਹੜਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਸੌ ਪਰਸੈਂਟ।
ਅੱਛਾ।
ਉਹ ਤਾਂ ਵੇਟ ਕਰਦੇ ਕਿ ਕਦੋਂ ਮੇਰਾ ਮਰਡਰ ਹੋਵੇ
ਹਾਂ।
ਤੇ ਉਹ ਆ ਕੇ ਇੱਥੇ ਰਹਿਣ।
ਅੱਛਾ।
ਬਸ।
ਮਤਲਬ ਹਾਲੇ ਤੱਕ ਵੀ ਇਸ ਤਾਕ 'ਚ ਹੈਗੇ ਆ, ਤੁਸੀਂ ਇੱਥੋਂ ਜਾਓ ਜਾਂ ਤੁਹਾਨੂੰ ਕੁਝ ਹੋ ਜਾਏ ਤੇ ਉਹ ਇਸ ਘਰ ਨੂੰ ਹੜਪ ਲੈਣ।
ਬਿਲਕੁਲ ਬਿਲਕੁਲ। ਇਸ ਤਰ੍ਹਾਂ ਇਹ ਤਾਂ ਕੀ ਹੈ ਮੈਡਮ, ਆ ਜਿਹੜੇ ਚੰਡੀਗੜ੍ਹ ਬੈਠੇ ਹੋ ਹੈੱਡਕੁਆਟਰ 'ਚ, ਰਾਤ ਨੂੰ ਦੱਸੋ ਗਿਆਰਾਂ ਵਜੇ ਕਿਹੜਾ ਕਲੰਦਰਾ ਬੰਦਾ?
ਸਪੈਸ਼ਲੀ ਰਾਤ ਗਿਆਰਾਂ ਵਜੇ ਦੇ, ਅ, ਤੁਹਾਡੇ ਲਈ ਸਭ ਕੁਝ ਤਿਆਰ ਕੀਤਾ ਗਿਆ ਹੈ।
ਯੈਸ ਯੈਸ ਇਹ ਰਿਟਨ ਹੈ।
ਇਹਦੇ ਬਾਰੇ ਇੱਕ ਵਾਰੀ ਅ, ਮਤਲਬ ਜਾਣਕਾਰੀ ਦਿਵੋ ਕਿ ਪ੍ਰੋਪਰ ਇਹਦੇ 'ਚ ਕੀ ਲਿਖਿਆ ਹੋਇਆ ਵੇ।
ਮੈਮ, ਕਾਫੀ ਲੰਬਾ ਚੌੜਾ ਲਿਖਿਆ ਹੈ ਕਿ ਸੋਲਾਂ ਛੇ ਦੋ ਹਜ਼ਾਰ ਇੱਕੀ ਨੂੰ ਇਹਨਾਂ ਨੇ ਇੱਕ ਐਸ ਪੀ ਨੂੰ ਸੱਤਵੀਂ ਮੰਜ਼ਿਲ ਦੇ ਉੱਤੇ ਬਿਠਾ ਕੇ ਜਸਵਿੰਦਰ ਜੱਸੀ ਦਾ ਕਲੰਦਰਾ ਬਣਾਇਆ ਮੇਰੇ ਖਿਲਾਫ।
ਹਾਂਜੀ। ਅੱਛਾ।
ਬਟ ਹੈਰਾਨੀ ਇਹ ਆ ਕਿ ਅਸੀਂ ਇੰਨੇ ਸਾਲਾਂ ਦੇ, ਸੱਤ ਸਾਲ ਤਾਂ ਅਸੀਂ ਅਪ ਡਾਊਨ ਕਰਦੇ ਰਹੇ ਡੀਜੀਪੀ ਦੇ, ਡੀਜੀਪੀ ਦੇ, ਉਹਦੇ ਜੀ ਉਹਦੇ, ਅਸੀਂ ਤਾਂ ਸੱਤਵੀਂ ਮੰਜ਼ਿਲ ਅੱਜ ਤੱਕ ਦੇਖੀ ਨਹੀਂ।
ਅੱਛਾ।
ਇਹ ਸੱਤਵੀਂ ਮੰਜ਼ਿਲ ਦੇ ਉੱਤੇ ਕੀ ਆ, ਸਾਨੂੰ ਨਹੀਂ ਪਤਾ। ਕੋਈ ਸਪੈਸ਼ਲ ਇਹਨਾਂ ਦਾ ਪ੍ਰੋਗਰਾਮ ਹੋਣਾ, ਸਾਨੂੰ ਤਾਂ ਪਤਾ ਨਹੀਂ।
ਅੱਛਾ।
ਠੀਕ ਹੈ।
ਕਾਫੀ ਮਤਲਬ ਕਹਿੰਦੇ ਕਿ ਇੱਕ ਸ਼ੇਮਫੁਲ ਗੱਲ ਹੈ, ਇੱਕ ਬਿਮਾਰ ਓਲਡ ਲੇਡੀ ਨੂੰ, ਜੋ ਕਿ ਜਿਹਦਾ ਕੋਈ ਜੁਰਮ ਹੀ ਨਹੀਂ ਹੈਗਾ, ਉਹਨੂੰ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਹੈ ਪਿਛਲੇ ਕਈ ਸਾਲਾਂ ਤੋਂ। ਅੱਜ ਉਹ ਲੇਡੀ ਬਿਮਾਰ ਨੇ, ਉਹਨਾਂ ਦੀ ਹੈਲਥ ਖਰਾਬ ਰਹਿੰਦੀ ਹੈ। ਮਤਲਬ ਇਹ ਨਹੀਂ ਸੋਚਦੇ ਹੈਗੇ ਕਿ ਕਿਸੇ ਨੂੰ ਅਸੀਂ ਕਿਸ ਤਰੀਕੇ ਨਾਲ, ਕਿਸ ਹੱਦ ਤੱਕ ਪਰੇਸ਼ਾਨ ਕਰ ਰਹੇ ਹਾਂ। ਇੱਕ ਪਰੇਸ਼ਾਨੀ ਕਰ ਪਰੇਸ਼ਾਨੀ ਦੇਣ ਦੀ ਵੀ ਇੱਕ ਹੱਦ ਹੁੰਦੀ ਹੈ, ਪਰ ਇਹ ਲੈਂਡ ਮਾਫੀਆ ਇਸ ਚੀਜ਼ ਨੂੰ ਨਹੀਂ ਸਮਝਦਾ। ਉਹਨਾਂ ਨੂੰ ਤੇ ਬਸ ਪੈਸੇ ਨਾਲ ਮਤਲਬ ਹੈ, ਬਸ ਲੋਕਾਂ ਦੀ ਜ਼ਮੀਨਾਂ ਹੜਪ ਲਿੱਤੀਆਂ, ਪੈਸੇ ਹੜਪ ਲਿੱਤੇ, ਬਸ ਇੰਨਾ ਹੀ ਕੁਝ ਹੈ। ਤੇ ਅੱਜ ਵੀ ਮੈਡਮ ਜੂਝ ਰਹੇ ਨੇ ਇਸ ਚ- ਇਹਨਾਂ ਸਭ ਚੀਜ਼ਾਂ ਦੇ ਨਾਲ, ਪਰ ਹਾਰੇ ਨਹੀਂ। ਅੱਜ ਵੀ ਉੱਦਾਂ ਹੀ ਇਹਨਾਂ ਦਾ ਹੌਸਲਾ ਬੁਲੰਦ ਹੈ ਤੇ ਉਮੀਦ ਕਰਦੇ ਹਾਂ ਇੱਦਾਂ ਹੀ ਤੁਹਾਡਾ ਹੌਸਲਾ ਬੁਲੰਦ ਰਹੇਗਾ ਮੈਮ। ਤੇ ਇੱਕ ਵਾਰੀ ਲਾਸਟ ਆਪਣੇ ਮਨ ਦੀ ਗੱਲ ਜ਼ਰੂਰ ਦੱਸ ਦਿਓ।
ਮੈਂ ਮੈਂ ਕਦੀ ਕਿਸੇ ਨੂੰ ਹਰਟ ਨਹੀਂ ਕੀਤਾ, ਮੈਂ ਕਦੀ ਕਿਸੇ ਨੂੰ ਗਾਲ ਨਹੀਂ ਕੱਢੀ, ਮੈਂ ਕਦੀ ਕਿਸੇ ਨੂੰ ਕੁਛ। ਇਹ ਪਰਚੇ ਪਾਉਂਦੇ ਰਹੇ, ਮੈਂ ਕੋਰਟ 'ਚ ਲੜਦੀ ਰਹੀ, ਇਹ ਪਰਚੇ ਪਾਉਂਦੇ ਰਹੇ, ਸਾਨੂੰ ਜੁਡੀਸ਼ਰੀ ਜਿਹੜੀ ਉਹ ਇਨਸਾਫ ਦਿੰਦੀ ਰਹੀ। ਪੁਲਿਸ ਦੀ ਕੀ ਔਕਾਤ ਆ ਕਿ ਜੁਡੀਸ਼ਰੀ 'ਚ ਜਾ ਕੇ ਸਾਨੂੰ ਧਮਕਾਉਣ? ਲੇਕਿਨ ਇਹ ਜੁਡੀਸ਼ਰੀ ਦੇ ਖਿਲਾਫ ਇੰਨਾ ਕੁਛ ਲਿਖਦਾ ਰਿਹਾ, ਫਿਰ ਵੀ ਅਸੀਂ ਨਹੀਂ ਕਦੇ ਕਿਤੇ ਕਹਿੰਦਾ ਜੀ ਮੈਨੂੰ ਘੇਰ ਲਿਆ ਜੀ, ਮੈਨੂੰ ਧਮਕੀ ਦਿੱਤੀ ਜੀ। ਅਸੀਂ ਕਦੀ ਇਹਦੀ ਸ਼ਕਲ ਨਹੀਂ ਦੇਖਦੇ, ਨਾ ਇਹਨੂੰ ਬੁਲਾਉਂਦੇ ਹਾਂ। ਸਾਨੂੰ ਆਪਣੇ ਕਾਨੂੰਨ 'ਤੇ ਭਰੋਸਾ। ਕਾਨੂੰਨ ਪੁਲਿਸ ਨਹੀਂ ਹੈ, ਕਾਨੂੰਨ ਕਾਨੂੰਨ ਹੈ। ਔਰ ਆਮ ਵੈਰੀ ਸ਼ੋਰ ਇੱਕ ਦਿਨ, ਕਿਉਂਕਿ ਇਹ ਲੋਕ ਪਤਾ ਕੀ ਹੈ, ਜਿਹੜੇ ਹੈਡ ਆਪਣੇ ਆਪ ਨੂੰ ਬੜੇ ਵੱਡੇ ਅਫਸਰ ਸਮਝਦੇ ਆ ਕਿ ਜੇ ਇਹਨੂੰ ਇਨਸਾਫ ਦੇ ਦਿੱਤਾ ਤਾਂ ਜਿਹੜੇ ਬਾਕੀ ਲੁੱਟੇ ਆ ਉਹ ਵੀ ਖੜੇ ਹੋ ਜਾਣਗੇ। ਔਰ ਜਿਹੜੀ ਇਹ ਉੱਥੇ ਜਾਂਦਾ, ਐਦਾਂ ਉੱਥੋਂ ਨਾ ਆਰਡਰ ਕਰਾ ਕੇ ਲਿਆਉਂਦਾ, ਆਣ ਕੇ ਮਜ਼ਲੂਮਾਂ ਦੇ ਉੱਤੇ ਪਰਚੇ ਦਰਜ ਕਰਾ ਦਿੰਦਾ। ਮੈਡਮ, ਉਸ ਵੇਲੇ ਬੰਦਾ ਕਿੰਨਾ ਤੜਫਦਾ। ਕਿਸੇ ਕੋਲ ਜ਼ਮਾਨਤ ਲਈ ਪੈਸੇ ਨਹੀਂ ਹੁੰਦੇ, ਕਿਸੇ ਕੋਲ ਜ਼ਮਾਨਤੀਆ ਨਹੀਂ ਹੁੰਦਾ, ਕਿਸੇ ਕੋਲ ਕੁਛ ਨਹੀਂ, ਬਟ ਉਹ ਜਿਹੜੀ ਤੜਫ ਹੈ ਨਾ ਉਹਨਾਂ ਲੋਕਾਂ ਦੀ, ਮਜ਼ਲੂਮਾਂ ਦੀ, ਉਹ ਲੈ ਡੁੱਬੂਗੀ ਇਹਨਾਂ ਨੂੰ। ਇਹ ਜਿੰਨੇ ਮਰਜ਼ੀ ਪੈਸੇ ਲੈ ਲੈ ਕੇ ਖਾਈ ਜਾਣ, ਜਿਹਦਾ ਮਰਜ਼ੀ ਘਰ। ਦੇਖੋ, ਕਮਲਜੀਤ ਸਿੱਧੂ ਦੀ ਡੈਥ ਹੋ ਗਈ, ਉਹ ਵਿਚਾਰੇ ਦਾ ਕੀ ਕਸੂਰ ਸੀ?
ਪ੍ਰੇਮ ਸਿੰਘ ਦੀ ਡੈਥ ਹੋ ਗਈ, ਉਹਦਾ ਕੀ ਕਸੂਰ ਸੀ? ਸਰਬਜੀਤ ਦੇ ਤਿੰਨ ਟੁਕੜੇ ਕਰ ਦਿੱਤੇ ਕਿ ਜੀ ਐਕਸੀਡੈਂਟ ਹੋਇਆ। ਮੇਰੀ ਗੱਡੀ ਦੋਰਾਹਾ ਕ੍ਰਾਸ ਕਰਦੇ ਟਰੱਕ ਥੱਲੇ ਦੇਤੀ, ਪਤਾ ਨਹੀਂ ਮੈਂ ਕਿੱਦਾਂ ਬਚ ਗਈ। ਸੋ ਜਦੋਂ ਡਾਕਾ ਮਾਰਿਆ, ਕਹਿੰਦੇ ਜੀ ਇਹਦੇ ਟੀਕਾ ਲਾ ਦਿਓ। ਹੁਣ ਸਾਨੂੰ ਬਾਅਦ ਚ ਪਤਾ ਲੱਗਾ ਵੀ ਉਹ ਤਾਂ ਉਹ ਡਰੱਗ ਦਾ ਹੁੰਦਾ ਟੀਕਾ। ਸੋ ਮੈਡਮ, ਐਕਸਟਰੀਮ ਤੱਕ ਜਾ ਚੁੱਕੇ ਹੋ। ਭਗਵੰਤ ਮਾਨ ਜੀ ਪਤਾ ਨਹੀਂ ਕਿਉਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ, ਬਟ ਸਾਡੇ ਵੱਲ ਬਿਲਕੁਲ ਨਹੀਂ ਦੇਖਦੇ। ਘੱਟ ਤੋਂ ਘੱਟ ਮੈਂ ਪੱਚੀ ਤੀਹ ਚੱਕਰ ਲਾਏ ਕਿ ਮੈਂ ਮਿਲ ਕੇ ਦੱਸ ਕੇ ਆਵਾਂ ਵੀ ਇੱਥੇ ਕੀ ਹੋ ਰਿਹਾ, ਕਿਉਂਕਿ ਕੱਲ੍ਹ ਨੂੰ ਜਿਸ ਵੇਲੇ ਮੈਡਮ ਜਨੇਬ 'ਚ ਕੇਸ ਜਾਣਾ, ਉੱਥੇ ਆ ਨਹੀਂ ਜਾਣੇ ਟੁੱਟੇ ਫੁੱਟੇ ਲੋਕ, ਉੱਥੇ ਤਾਂ ਡੀਜੀਪੀ ਜਾਊਗਾ, ਸੀਐਮ ਜਾਊਗਾ, ਪ੍ਰਾਈਮ ਮਿਨਿਸਟਰ ਜਾਊਗਾ, ਹੋਰ ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਇਹ ਸਾਰਾ ਕਾਂਡ ਕੀਤਾ। ਗੱਲ ਕੋਠੀਆਂ ਦੀ ਮੈਡਮ, ਗੱਲ ਤਾਂ ਜ਼ਿੰਦਗੀ ਤਬਾਹ ਕਰ ਦਿੱਤੀ। ਬੱਚੇ ਰੋ ਰੋ ਕੇ ਸਦਾਈ, ਮਾਂ ਜੋ ਪਲੀਜ਼ ਛੱਡੋ ਪਰੇ, ਛੱਡੋ ਪਰੇ। ਬਟ how, ਮਿਹਨਤ ਕਰ ਕਰਕੇ ਅਸੀਂ ਬਣਾਇਆ, ਅਸੀਂ ਕਿਹੜੀਆਂ ਲੋਕਾਂ ਦੀਆਂ ਕੋਠੀਆਂ ਖੋਹ ਖੋਹ ਕੇ ਬਣਾਇਆ ਹੋਇਆ। ਸੋ ਇਹ ਜੋ ਕੁਛ ਵੀ ਮੈਡਮ ਹੋ ਰਿਹਾ, ਸਰਕਾਰ ਦੀ ਔਰ ਪੁਲਿਸ ਦੀ ਮਿਲੀ ਭੁਗਤ ਨਾਲ ਹੋ ਰਿਹਾ, ਵਰਨਾ ਬੰਦੇ ਕੋਈ ਇਹਨਾਂ ਦੀ ਕੋਈ ਔਕਾਤ ਨਹੀਂ ਹੈਗੀ ਕਿ ਲੋਕਾਂ ਦੇ ਘਰਾਂ 'ਚ ਗੁੰਡੇ ਵਾੜ ਦੇਣ। ਔਰ ਜੋ ਗੁੰਡੇ ਆ, ਉਹ ਬਿਟ ਕ੍ਰਿਮੀਨਲ ਆ, ਹਰ ਵੇਲੇ ਇਹਨਾਂ ਦੇ ਸਾਹਮਣੇ। ਕੋਈ ਆਪਣੇ ਐਡਰੈਸ ਤੇ ਨਹੀਂ ਰਹਿੰਦਾ, ਸਭ ਨੇ ਐਡਰੈਸ ਬਦਲੇ ਹੋਏ ਆ। ਸੋ ਨਾਲੇ ਜਿਹੜਾ ਬੰਦਾ ਮੈਡਮ ਆਪ ਕਹਿੰਦਾ ਵੀ ਮੈਂ ਗੁੰਡੇ ਪਾਲੇ ਹੋਏ ਸ਼ਹਿਰ 'ਚ, ਫਿਰ ਪੁਲਿਸ ਕਾਹਤੇ ਚੁੱਪ ਕੀਤੀ ਹੁਆ ਨਾ?
ਗੱਲ ਤਾਂ ਇਹੀ ਹੈ, ਹਾਂਜੀ ਬਿਲਕੁਲ, ਗੱਲ ਤੇ ਇਹੀ ਜਿਹੜਾ ਬੰਦਾ ਸ਼ਰੇਆਮ ਬੋਲਦਾ ਪਿਆ ਕਿ ਮੈਂ ਗੁੰਡੇ ਪਾਲੇ ਹੋਏ ਆ।
ਉਹ ਵੀ ਜੱਜ ਸਾਹਿਬ ਨੂੰ, ਉਹ ਵੀ ਜੱਜ ਸਾਹਿਬ ਨੂੰ, ਜੱਜ ਸਾਹਿਬ ਆਉਂਦੇ ਆ ਨਾ, ਅਸੀਂ ਸਾਰੇ ਖੜੇ ਹੋ ਜਾਂਦੇ ਆ ਕਿ ਜੱਜ ਸਾਹਿਬ ਆ ਗਏ।
ਹਾਂਜੀ ਹਾਂਜੀ ਹਾਂ,
How dare ਹੀ ਕਿ ਜੱਜ ਸਾਹਿਬ ਨੂੰ ਧਮਕੀ ਦੇਣ ਚਲਾ ਗਿਆ।
ਅੱਛਾ। ਸੋ ਦੇਖਿਆ ਕਿ ਕਿਸ ਤਰੀਕੇ ਨਾਲ ਇੱਕ ਨੂੰ ਨਹੀਂ, ਬਹੁਤ ਸਾਰੇ ਲੋਕ ਇੱਦਾਂ ਸਤਾਏ ਹੋਏ ਨੇ ਇਸ ਲੈਂਡ ਮਾਫੀਆ ਦੇ, ਬਹੁਤ ਸਾਰੇ ਲੋਕ ਪਰੇਸ਼ਾਨ ਹੈ ਤੇ ਪਤਾ ਨਹੀਂ ਇਹ ਕਦੋਂ ਤੱਕ ਇਹ ਸਭ ਕੁਝ ਚੱਲਦਾ ਰਹੇਗਾ, ਕਦੋਂ ਤੱਕ ਇੱਦਾਂ ਦੇ ਐਨ ਆਰ ਆਈ ਲੋਕ ਜਾਂ ਹੋਰ ਵੀ ਇੱਥੇ ਰਹਿੰਦੇ ਬਿਜ਼ਨਸਮੈਨ ਲੋਕ ਜਿਹੜੇ ਕਿ ਇਹਨਾਂ ਲੈਂਡ ਮਾਫੀਆ ਤੋਂ ਪਰੇਸ਼ਾਨ ਨੇ, ਕਦੋਂ ਤੱਕ ਇਹ ਸਭ ਚੀਜ਼ ਨਾਲ ਜੂਝਦੇ ਰਹਿਣਗੇ, ਕਦੋਂ ਇਸ ਚੀਜ਼ ਦਾ ਅੰਤ ਹੋਏਗਾ। ਤੇ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਵੀਡੀਓਜ਼ ਦੇਖਣ ਦੇ ਲਈ ਦੇਖਦੇ ਰਹੋ ਸੱਤ ਸਮੁੰਦਰੋਂ ਪਾਰ ਟੀਵੀ।